ਜੇਕਰ ਤੁਸੀਂ ਹਾਈਵੇ ਤੋਂ ਲੰਘ ਰਹੇ ਹੋ ਤਾਂ ਇੱਕ ਗੱਲ ਧਿਆਨ ਵਿੱਚ ਰੱਖੋ ਕਿ ਆਪਣੇ ਵਾਹਨਾਂ ਦੇ ਫਿਟਨੈਸ, ਬੀਮਾ, ਟੈਕਸ ਅਤੇ ਪ੍ਰਦੂਸ਼ਣ ਸਮੇਤ ਸਾਰੇ ਦਸਤਾਵੇਜ਼ ਆਪਣੇ ਕੋਲ ਰੱਖੋ, ਨਹੀਂ ਤਾਂ ਤੁਹਾਨੂੰ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਹੈ। ਤੁਸੀਂ ਇਹ ਸਮਝਣ ਦੀ ਗਲਤੀ ਬਿਲਕੁਲ ਵੀ ਨਾ ਕਰੋ ਕਿ ਕੋਈ ਚੈੱਕ ਨਹੀਂ ਕਰੇਗਾ ਅਤੇ ਤੁਹਾਨੂੰ ਜੁਰਮਾਨੇ ਤੋਂ ਛੁਟਕਾਰਾ ਮਿਲ ਜਾਵੇਗਾ। ਭਾਵੇਂ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਤੁਹਾਡੇ ਵਾਹਨ ਦੇ ਦਸਤਾਵੇਜ਼ ਦੀ ਚੈਕਿੰਗ ਨਹੀਂ ਕਰ ਰਹੇ, ਪਰ ਵਿਭਾਗ ਨੇ NHA ਤੇ ਤੀਜੀ ਅੱਖ ਵਜੋਂ ਇੱਕ ਆਧੁਨਿਕ ਮਸ਼ੀਨ ਲਗਾ ਦਿੱਤੀ ਹੈ। ਇਸ ਮਸ਼ੀਨ ਦੀ ਨਜ਼ਰ ਤੋਂ ਕਿਸੇ ਵੀ ਵਾਹਨ ਦਾ ਬਚਣਾ ਮੁਸ਼ਕਿਲ ਹੈ। ਇਸ ਦਾ ਮਤਲਬ ਇਹ ਹੈ ਕਿ ਜਿਹੜੇ ਵੀ ਵਾਹਨ ਕੋਲ ਦਸਤਾਵੇਜ਼ ਦੀ ਕਮੀ ਹੈ, ਉਹਨਾਂ ਦੇ ਵਾਹਨਾਂ ਤੇ ਜੁਰਮਾਨਾ ਲੱਗ ਰਿਹਾ ਹੈ। ਦਰਅਸਲ ਦਸਤਾਵੇਜ਼ਾਂ ਦੀ ਕਮੀ ਵਾਲੇ ਵਾਹਨਾਂ ਤੇ ਨਜ਼ਰ ਰੱਖਣ ਲਈ ਈ ਡਿਟੈਕਸ਼ਨ ਸਿਸਟਮ ਲਗਾਏ ਜਾ ਰਹੇ ਨੇ, ਜੋ ਕਿ ਪੂਰੀ ਤਰ੍ਹਾਂ ਕੰਮ ਕਰ ਰਿਹਾ ਹੈ। ਬਿਹਾਰ ਤੇ ਸੀਤਾਮੜ੍ਹੀ 'ਚ ਹੁਣ ਤੱਕ ਦਰਜਨਾਂ ਵਾਹਨਾਂ ਤੇ ਜੁਰਮਾਨਾ ਲਗਾਇਆ ਜਾ ਚੁੱਕਾ ਹੈ। ਜਦੋਂ ਵੀ ਕੋਈ ਟੋਲ ਪਲਾਜ਼ਾ ਤੋਂ ਕੋਈ ਵਾਹਨ ਲੰਘ ਰਿਹਾ ਹੈ ਅਤੇ ਉਸ ਨਾਲ ਸੰਬੰਧਿਤ ਕਿਸੇ ਦਸਤਾਵੇਜ਼ ਦੀ ਕਮੀ ਹੈ, ਤਾਂ ਇਸ ਤੋਂ ਬਾਅਦ ਜੁਰਮਾਨੇ ਦਾ ਸੁਨੇਹਾ ਸਿੱਧਾ ਮਾਲਕ ਦੇ ਮੋਬਾਈਲ ਤੇ ਜਾਂਦਾ ਹੈ ਅਤੇ ਇਸ ਵਿੱਚ ਕੋਈ ਦੇਰੀ ਨਹੀਂ ਕੀਤੀ ਜਾ ਰਹੀ। ਜਦੋਂ ਵੀ ਵਾਹਨ ਮਾਲਕ ਮੈਸੇਜ ਦੇਖਦੇ ਨੇ ਤਾਂ ਉਹਨਾਂ ਨੂੰ ਆਪਣੀ ਗਲਤੀ ਅਤੇ ਜੁਰਮਾਨੇ ਬਾਰੇ ਤੁਰੰਤ ਪਤਾ ਲੱਗਦਾ ਹੈ। ਈ ਡਿਟੈਕਸ਼ਨ ਸਿਸਟਮ ਰਾਹੀਂ ਟੋਲ ਪਲਾਜ਼ਿਆਂ ਤੇ CCTV ਕੈਮਰੇ ਲਗਾਏ ਗਏ ਨੇ। ਅਜਿਹੇ 'ਚ ਵਾਹਨ ਦੇ ਜ਼ਰੂਰੀ ਦਸਤਾਵੇਜ਼ ਪੂਰੇ ਨਾ ਹੋਣ ਤੇ AUTOMATIC CHLAAN ਕੱਟੇ ਜਾ ਰਹੇ ਨੇ। ਇਸ ਚਲਾਨ ਦਾ ਸੁਨੇਹਾ ਵਾਹਨ ਦੇ ਰਜਿਸਟਰਡ ਮੋਬਾਈਲ ਫੋਨ ਤੇ ਚਲਾ ਜਾਂਦਾ ਹੈ। ਜ਼ਿਲ੍ਹਾ ਟਰਾਂਸਪੋਰਟ ਅਫਸਰ ਦੇ ਮੁਤਾਬਕ ਟੋਲ ਪਲਾਜ਼ਾ ਤੇ CCTV ਅਤੇ ਈ ਡਿਟੈਕਸ਼ਨ ਸਿਸਟਮ ਹੈ। ਇਸ ਦੀ ਮਦਦ ਨਾਲ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਅਤੇ ਦਸਤਾਵੇਜ਼ ਨਾ ਹੋਣ ਤੇ ਚਲਾਨ ਕੱਟੇ ਜਾ ਰਹੇ ਨੇ।